ਕੌਮ ਨੇ ਉਹਨਾਂ ਦੇ ਨਾਲ ਬਹੁਤ ਵੱਡੀ ਗਦਾਰੀ ਕੀਤੀ ਹੈ, ਜਿਹਦੇ ਵਿੱਚ ਸੰਤ ਸਮਾਜ ਨੇ ਕੋਈ ਯੋਗਦਾਨ ਨਹੀਂ ਪਾਇਆ। ਉਹਦੇ ਵਿੱਚ ਆ ਜਿਹੜੇ ਨਾਨਕਸਰੀਏ ਹੈ, ਚਿੱਟੇ ਕੱਪੜੀਏ ਜਿਹੜੇ ਵੱਡੇ ਠੱਗ ਹੈ, ਇਹਨਾਂ ਨੇ ਕੋਈ ਯੋਗਦਾਨ ਨਹੀਂ ਪਾਇਆ। ਜਥੇਦਾਰ ਬੈਠੇ ਉਹਨਾਂ ਨਾਲ ਵੀ ਗਦਾਰੀ ਕਰ ਗਏ ਵੀ ਜਿਹੜੀ ਉਹਨਾਂ ਦੀ ਸ਼ਾਨ ਬਣੀ ਸੀ, ਅੱਜ ਉਹਨਾਂ ਦੀ ਜਿਹੜੀ ਸ਼ਾਨ ਹੈ ਇਹਨਾਂ ਲੋਕਾਂ ਨੇ ਮਿੱਟੀ 'ਚ ਮਿਲਾਤੀ।
ਜੀ।
ਅੱਜ ਜਿਹੜੀ ਗੌਰਮੈਂਟ ਹੈ ਇਹ ਸੋਚਦੀ ਹੋਣੀ ਹੈ ਵੀ ਉਹਨਾਂ ਦੇ ਤਾਂ ਅੱਜ ਕੋਈ ਮਗਰ ਹੀ ਨਹੀਂ ਆਉਂਦਾ। ਗੌਰਮੈਂਟ ਨੂੰ ਪਤਾ ਹੈ ਵੀ ਇਹ ਜਿਹੜੇ ਸਿੱਖ ਹੈ, ਜਿਹੜੇ ਜਥੇਬੰਦੀਆਂ, ਇਹ ਗੌਰਮੈਂਟ ਦੇ ਪਿੱਠੂ ਬਣ ਚੁੱਕੇ ਆ, ਇਹ ਗਦਾਰ ਹੋ ਚੁੱਕੇ ਆ।
ਜੀ ਜੀ ਜੀ
ਅਸਲ ਤਾਂ ਮੋਰਚਾ ਤੁਸੀਂ ਕਹੋਗੇ ਵੀ ਲੱਗਿਆ ਹੋਇਆ ਹੈ, ਮੇਰੇ ਮੁਤਾਬਕ ਤਾਂ ਮੋਰਚਾ ਇਹ ਫੇਲ ਹੋ ਚੁੱਕਿਆ ਹੈ।
ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ,
ਬਾਬਾ ਹਮੀਰ ਸਿੰਘ ਜੀ, ਆਪ ਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਜੀ।
ਆਪ ਜੀ ਦਾ ਜੀ ਬਹੁਤ ਬਹੁਤ ਧੰਨਵਾਦ ਜੀ, ਜਿਹੜੀ ਸੱਚ ਹੱਕ ਦੀ ਆਵਾਜ਼ ਆਪਣਾ ਉਠਾ ਰਹੇ ਆ ਤੁਸੀਂ।
ਸੋ ਦਰਸ਼ਕੋ, ਮੇਰੇ ਨਾਲ ਫੋਨ ਲਾਈਨ ਤੇ ਹੈਗੇ ਨੇ ਬਾਬਾ ਹਮੀਰ ਸਿੰਘ ਜੀ, ਜੋ ਕਿ ਮੁਕਤਸਰ ਸਾਹਿਬ ਦੀ ਧਰਤੀ ਤੇ ਰਹਿੰਦੇ ਨੇ। ਸੋ ਗੱਲਬਾਤ ਕਰਨ ਲੱਗੇ ਹਾਂ, ਕੌਮੀ ਇਨਸਾਫ ਮੋਰਚਾ ਜਾਂ ਬਰਗਾੜੀ ਮੋਰਚਾ ਲੱਗਿਆ ਸੀ, ਹੋਰ ਜੋ ਪੱਖ ਹੈਗੇ ਨੇ ਜਿਵੇਂ ਧਾਰਮਿਕ ਪੱਖ ਆਪਾਂ ਗੱਲ ਕਰਦੇ ਹਾਂ। ਸੋ ਇਸ ਵੀਡੀਓ ਤੇ ਆਪਣੇ ਕਮੈਂਟ ਵੀ ਦਿਓ ਤੇ ਨਾਲੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਜੀ। ਹਾਂਜੀ ਬਾਬਾ ਜੀ, ਪਹਿਲਾ ਸਵਾਲ ਹੈਗਾ ਹੈ ਕਿ ਕੌਮੀ ਇਨਸਾਫ ਮੋਰਚਾ ਜਿਹੜਾ ਸੱਤ ਜਨਵਰੀ ਨੂੰ ਲੱਗਿਆ ਸੀ, ਤਕਰੀਬਨ ਡੇਢ ਸਾਲ ਹੋ ਗਿਆ ਹੈ।
ਹਾਂਜੀ
ਡੇਢ ਸਾਲ ਮੋਰਚਾ ਲੱਗਣ ਤੋਂ ਬਾਅਦ ਅੱਜ ਜਿਹੜਾ ਮੋਰਚਾ ਖੇਰੂ ਮੇਰੂ ਹੋ ਚੁੱਕਿਆ ਹੈ। ਦੂਜੀ ਗੱਲ ਹੈਗੀ ਹੈ ਕਿ ਬਰਗਾੜੀ ਮੋਰਚਾ ਵੀ ਲੱਗਿਆ ਸੀ।
ਹਾਂਜੀ,
ਬਰਗਾੜੀ ਮੋਰਚਾ ਵੀ ਆਪਾਂ ਗੱਲ ਕਰੀਏ, ਜਿਹੜੇ ਆਗੂ ਹੈਗੇ ਸੀ, ਚਾਹੇ ਤਾਂ ਉਹ ਪ੍ਰਸ਼ਾਸਨ ਦੇ ਕੋਲ ਵਿਕ ਗਏ, ਚਾਹੇ ਉਹਨਾਂ ਦੀ ਮਿਲੀ ਭੁਗਤ ਕਿਸੇ ਤਰ੍ਹਾਂ ਹੋ ਗਈ। ਕਿਵੇਂ ਲੱਗਦਾ ਤੁਹਾਨੂੰ ਹੁਣ ਜਿਹੜਾ ਕੌਮੀ ਇਨਸਾਫ ਮੋਰਚਾ ਖੇਰੂ ਮੇਰੂ ਹੋ ਚੱਲਿਆ? ਹਾਂਜੀ
ਦੇਖੋ ਜੀ, ਮੋਰਚੇ ਐਮਰਜੈਂਸੀ ਤੋਂ ਲਾ ਕੇ ਅੱਜ ਤੀਕ ਮੈਂ ਜੋ ਮੇਰੀ ਉਮਰ ਸੱਤਰ ਸਾਲ ਦੀ ਹੋ ਗਈ ਹੈ, ਮੋਰਚੇ ਮੈਂ ਵੇਂਹਦਾ ਰਿਹਾ।
ਜੀ ਜੀ
ਜੋ ਮੋਰਚੇ ਵੀਹਵੀਂ ਸਦੀ ਦਾ ਮਹਾਨ ਯੋਧਾ ਬਾਬਾ ਜਰਨੈਲ ਸਿੰਘ ਲਾ ਲਾ ਗਿਆ,
ਜੀ,
ਉਦੋਂ ਪਿੱਛੋਂ ਜਿਹੜੀ ਸਾਡੀ ਸਿੱਖ ਕੌਮ ਦੇ ਲੀਡਰ ਸੀ, ਇਹ ਟੇਢੇ ਢੰਗ ਦੇ ਨਾਲ ਏਜੰਸੀਆਂ ਦੇ ਕੋਲੇ, ਸਰਕਾਰਾਂ ਦੇ ਨਾਲ ਅੰਦਰ ਖਾਤੇ ਇਹਨਾਂ ਨੇ ਵਿਕ ਕੇ ਸਿੱਖ ਕੌਮ ਦੇ ਜਿਹੜੇ ਮੋਰਚੇ ਸੀ ਉਹ ਇਹਨਾਂ ਨੇ ਸਮੇਂ-ਸਮੇਂ ਤੇ ਜਿਵੇਂ ਜਿਵੇਂ ਸਮਾਂ ਆਇਆ ਉਵੇਂ ਉਵੇਂ ਇਹ ਵਿਕਦੇ ਰਹੇ ਤੇ ਸਿੱਖ ਕੌਮ ਦਾ ਜਿਹੜਾ ਇਹ ਬਹੁਤ ਵੱਡਾ ਘਾਣ ਹੋਇਆ ਵੀ ਇਹਨਾਂ ਦੀਆਂ ਗਦਾਰੀਆਂ ਦੇ ਜਿਹੜੇ ਚਿੱਠੇ ਸੀ ਉਹ ਆਪਣੇ ਅੱਜ ਸਾਹਮਣੇ ਆ ਚੁੱਕੇ ਹੈ।
ਹੂੰ ਜੀ। ਬਾਬਾ ਹਮੀਰ ਸਿੰਘ ਜੀ, ਅਗਲਾ ਸਵਾਲ ਹੈਗਾ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਚੰਡੀਗੜ੍ਹ ਦਾ ਹੈਗਾ, ਉਹਨਾਂ ਨੇ ਆ ਕੇ ਚੇਤਾਵਨੀ ਦਿੱਤੀ ਸੀ ਵੀ ਮੋਰਚਾ ਚੱਕ ਲਿਆ ਜਾਵੇ, ਕੌਮੀ ਇਨਸਾਫ ਮੋਰਚਾ, ਨਹੀਂ ਤਾਂ ਅਸੀਂ ਕਾਰਵਾਈ ਕਰਾਂਗੇ।
ਤੁਸੀਂ ਕੀ ਕਹਿੰਦੇ ਹੋ?
ਦੇਖੋ ਜੀ, ਮੈਂ ਉਸ ਮੋਰਚੇ ਦੇ ਵਿੱਚ ਜਦੋਂ ਮੋਰਚਾ ਲੱਗਿਆ, ਮੈਂ ਉੱਥੇ ਤਿੰਨ ਮਹੀਨੇ ਉੱਥੇ ਰਹਿ ਕੇ ਆਇਆ। ਮੇਰੀ ਉਸ ਵੇਲੇ ਹਾਲਾਤ ਬੜੇ ਬਹੁਤ ਮਾੜੀ ਸੀ ਗੋਡਿਆਂ ਦੀਆਂ। ਉਸ ਵੇਲੇ ਜਦੋਂ ਉਹ ਇਕੱਤੀ ਮੈਂਬਰੀ ਆਪਣਾ ਜਥਾ ਜਾਂਦਾ ਹੁੰਦਾ ਸੀ ਰੋਜ਼ਾਨਾ, ਤੇ ਇਹਨਾਂ ਨੇ ਉਹ ਗੌਰਮੈਂਟ ਨਾਲ ਮਿਲੀ ਭੁਗਤ ਕਰਕੇ ਇਹਨਾਂ ਨੇ ਇਕੱਤੀ ਮੈਂਬਰਾਂ ਦਾ ਜਿਹੜਾ ਜਥਾ ਜਾਂਦਾ ਸੀ, ਇਹਨਾਂ ਨੇ ਉਹ ਪਹਿਲਾਂ ਉਹ ਬੰਦ ਕੀਤਾ।
ਜੀ ਜੀ।
ਉਸ ਵੇਲੇ ਵੀ ਨਿਰਾਸ਼ਾ ਕੌਮ ਦੇ ਵਿੱਚ ਆ ਗਈ ਵੀ ਤੁਸੀਂ ਇਹ ਜਿਹੜਾ ਫੈਸਲਾ ਲਿਆ ਇਹ ਗਲਤ ਲਿਆ ਵੀ।
ਬਾਬਾ ਹਮੀਰ ਸਿੰਘ ਜੀ, ਜਿਨ੍ਹਾਂ ਨੇ ਬੰਦ ਕਰਵਾਇਆ ਸੀ ਇਹ ਇਕੱਤੀ ਮੈਂਬਰੀ ਕਮੇਟੀ ਜਿਹੜੀ ਜਾਂਦੀ ਸੀ ਉੱਥੇ ਜਥਾ ਜਾਂਦਾ ਸੀ, ਕੌਣ ਸੀ ਬੰਦ ਕਰਵਾਉਣ ਵਾਲੇ ਲੋਕ?
ਇਹਦੇ ਵਿੱਚ ਬਾਪੂ ਗੁਰਚਰਨ ਸਿੰਘ ਦਾ ਕੋਈ ਰੋਲ ਨਹੀਂ ਸੀ। ਉਹ ਕਹਿੰਦਾ ਸੀ ਵੀ ਆਪਾਂ ਇਹ ਬੰਦ ਨਾ ਕਰੀਏ।
ਜੀ।
ਵੀ ਜਿਹੜੇ ਸੀ ਨਾ ਉਹ ਪਰਮਪਾਲ ਸਿੰਘ ਖਣੇ ਜਿਹੜਾ ਫਰਾਂਸ ਵੱਜਦਾ ਹੈ, ਇੱਕ ਦੋ ਵਿੱਚ ਉਹਦੇ ਹੋਰ ਬੰਦੇ ਸੀਗੇ, ਉਹਨਾਂ ਨੇ ਗੌਰਮੈਂਟ ਨਾਲ ਮਿਲੀ ਭੁਗਤ ਕਰਕੇ ਉਹ ਇਕੱਤੀ ਮੈਂਬਰੀ ਜਿਹੜਾ ਜਥਾ ਸੀ ਜਦੋਂ ਬੰਦ ਕਰਾਇਆ, ਤੇ ਜਿਹੜੀ ਸਿੱਖ ਕੌਮ ਨੂੰ ਉਸ ਦੇਣੀ ਬਹੁਤ ਵੱਡੀ ਢਾਹ ਲੱਗ ਗਈ ਸੀ।
ਹੂੰ।
ਤੇ ਉਸ ਵੇਲੇ ਮੈਂ ਬਿਆਨ ਦਿੱਤਾ ਸੀ, ਬਾਬਾ ਬਾਪੂ ਗੁਰਚਰਨ ਸਿੰਘ ਨੂੰ ਵੀ ਇਹ ਗੱਲ ਕਹੀ ਸੀ ਵੀ ਤੁਸੀਂ ਇਹ ਕੰਮ ਜਿਹੜਾ ਕੀਤਾ ਹੈ ਇਹ ਮਾੜਾ ਕੀਤਾ, ਹੁਣ ਸਿੱਖ ਕੌਮ ਦੇ ਵਿੱਚ ਨਿਰਾਸ਼ਾ ਆਊਗੀ।
ਨਹੀਂ ਬਾਬਾ ਜੀ, ਜਿਹੜੀ ਇਕੱਤੀ ਮੈਂਬਰੀ ਸੀ ਉਹਦੇ ਚ ਬਾਬਾ ਰਾਜਾ ਰਾਜ ਸਿੰਘ ਨਹੀਂ ਹੈਗੇ ਸੀਗੇ ਵਿੱਚ?
ਇਹ ਇਹ ਰਾਜਾ ਰਾਜਾ ਸਿੰਘ ਰਾਜਾ ਵੀ ਸੀ ਉਹਦੇ ਵਿੱਚ, ਉਹਦੇ ਵਿੱਚ ਇਹ ਸੱਤ ਅੱਠ ਮੈਂਬਰ ਸੀਗੇ।
ਹੂੰ। ਜੀ।
ਜਦੋਂ ਇਹ ਗੱਲ ਹੋਈ ਹੈ ਨਾ, ਤੇ ਜਿਹੜੀ ਕੌਮ ਦੇ ਵਿੱਚ ਨਿਰਾਸ਼ਾ ਉਸ ਦਿਨ ਹੀ ਆ ਗਈ ਸੀ ਵੀ ਜਿਹੜੇ ਮੋਰਚੇ ਹੁੰਦੇ ਆ, ਜਦੋਂ ਆਪਾਂ ਜਥੇ ਭੇਜਣ ਵਾਸਤੇ ਤਾਂ ਮੋਰਚੇ ਲਾਉਣੇ ਸੀ, ਜਦੋਂ ਜਥੇ ਅਸੀਂ ਬੰਦ ਕਰਤੇ, ਜਿਹੜੀ ਕੌਮ ਸੀ ਉੱਥੋਂ ਹੌਲੀ ਹੌਲੀ ਜਦੋਂ ਨਿਰਾਸ਼ਾ ਹੋਈ ਤੇ ਇਹ ਕੌਮ ਵਾਪਸ ਆਉਣੀ ਸ਼ੁਰੂ ਹੋ ਗਈ।
ਜੀ। ਜੀ।
ਉਸ ਦਿਨ ਤੋਂ ਲਾ ਕੇ ਹੀ ਜਦੋਂ ਢਾਹ ਲੱਗਦੀ ਲੱਗਦੀ ਤੇ ਅੱਜ ਇਹੋ ਜਿਹੀ ਪੋਜੀਸ਼ਨ ਦੇ ਵਿੱਚ ਪਹੁੰਚ ਗਏ ਕਿ ਜਿਹੜੇ ਉੱਥੇ ਸਾਰੇ ਚਾਲੀ ਪੰਜਾਹ ਬੰਦੇ ਰਹਿ ਗਏ।
ਹੂੰ। ਬਿਲਕੁਲ ਜੀ, ਗਿਣਤੀ ਮਿਣਤੀ ਇੰਨੇ ਕੁ ਹੋਣਗੇ
ਵੀ ਜਿਹੜੇ ਵੱਡੀਆਂ ਵੱਡੀਆਂ ਫੜਾਂ ਮਾਰਦੇ ਸੀਗੇ ਰਾਜਾ ਸਿੰਘ ਰਾਜੇ ਵਰਗੇ, ਸਾਡਾ ਸਿਰ ਲੱਗੂਗਾ, ਅਸੀਂ ਇੱਥੇ ਲੰਘਣ ਨਹੀਂ ਦੇਣਾ, ਇਹ ਸਮਾਂ ਪਾ ਪਾ ਕੇ ਉੱਥੋਂ ਮੋਰਚਾ ਚੱਕ ਕੇ ਮੁੜ ਕੇ ਜਾ ਕੇ ਤੇ ਸਿੰਘੂ ਬਾਰਡਰ ਤੇ ਬਹਿ ਗਏ। ਵੀ ਇਹ ਕਿਹੜਾ ਹਜੇ ਮੋਰਚਾ ਸਰ ਹੋ ਗਿਆ ਸੀਗਾ। ਉਸ ਤੋਂ ਪਿੱਛੋਂ ਸ਼ੰਭੂ ਬਾਰਡਰ ਤੋਂ ਵੀ ਇਹ ਵਾਪਸ ਆ ਗਏ, ਵੀ ਉੱਥੋਂ ਘੋੜੇ ਲੈ ਕੇ ਵਾਪਸ ਆ ਗਏ।
ਹੂੰ।
ਵੀ ਜਿਹੜੀ ਸਾਡੇ ਜਥੇਦਾਰਾਂ ਦੀ, ਜਗਤਾਰ ਸਿੰਘ ਹਵਾਰਾ ਦੀ, ਭਾਈ ਰਾਜੋਆਣੇ ਦੀ ਜਿਹੜੀ ਸਾਡੀ ਸ਼ਾਨ ਬਣੀ ਸੀ, ਜਿਹੜੀ ਸਿੱਖ ਕੌਮ ਨੂੰ ਤੇ ਸਾਡੀਆਂ ਉਮੀਦਾਂ ਸੀ, ਅੱਜ ਉਹਨਾਂ ਤੇ ਪਾਣੀ ਫਿਰ ਗਿਆ ਹੈ।
ਜੀ ਜੀ।
ਪਹਿਲੀ ਗੱਲ ਤਾਂ ਵੀ ਜਿਹੜਾ ਇਹ ਮੋਰਚਾ ਲੱਗਿਆ ਵੀ ਸਿੱਖ ਕੌਮ ਨੇ ਉਹਨਾਂ ਦਾ ਸਾਥ ਹੀ ਨਹੀਂ ਦਿੱਤਾ, ਵੀ ਜਿਹਦੇ ਵਿੱਚ ਮੁੱਖ ਰੋਲ ਦਮਦਮੀ ਟਕਸਾਲ ਦਾ ਹੋਣਾ ਚਾਹੀਦਾ ਸੀ। ਦਮਦਮੀ ਟਕਸਾਲ ਇਸ ਮੋਰਚੇ ਤੋਂ ਪਾਸਾ ਵੱਟ ਗਈ। ਦੂਜੇ ਨੰਬਰ ਤੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਸੁਪਰੀਮ ਸੀ, ਜਿਵੇਂ ਬੁੱਢਾ ਦਲ ਸੀਗਾ, ਬਾਬੇ ਬਕਾਲੀਏ ਸੀ, ਹਰੀਆਂ ਵੇਲਾਂ ਵਾਲੇ ਸੀਗੇ, ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਸੀਗੇ, ਝਾੜ ਸਾਹਿਬ ਵਾਲੇ ਸੀ।
ਹੂੰ ਉਹ ਵੀ ਪਾਸਾ ਵੱਟ ਗਈਆਂ। ਅੱਛਾ, ਇਹਨਾਂ ਨੇ ਵੀ ਉੱਥੇ ਜਾ ਕੇ ਇੱਕ ਦਿਨ ਵੀ ਸ਼ਿਰਕਤ ਨਹੀਂ ਕੀਤੀ ਇਹਨਾਂ ਜਿਨ੍ਹਾਂ ਦਾ ਤੁਸੀਂ ਨਾਂ ਲੈ ਰਹੇ ਹੋ,
ਕਿਸੇ ਜਥੇਬੰਦੀ ਨੇ ਵੀ ਕਿਸੇ ਬੰਦੀ ਨੇ ਉਹਦੇ ਵਿੱਚ ਸਹਿਯੋਗ ਨਹੀਂ ਦਿੱਤਾ,
ਇੱਕ ਦਿਨ ਵੀ ਨਹੀਂ ਦਿੱਤਾ।
ਨਹੀਂ ਦਿੱਤਾ। ਜੇ ਜਿਹੜੇ ਕੋਈ ਆਮ ਮੇਰੇ ਤੇਰੇ ਵਰਗੇ ਸਿੱਖ ਸੀਗੇ, ਛੋਟੀਆਂ ਜਥੇਬੰਦੀਆਂ ਸੀ, ਜਿਵੇਂ ਅੱਜ ਬਾਬਾ ਪ੍ਰਗਟ ਸਿੰਘ ਵਿਚਾਰਾ ਗਰੀਬ ਸਿੱਖ ਹੈ, ਅੱਜ ਉਹ ਅਜੇ ਵੀ ਉੱਥੇ ਡਟਿਆ ਬੈਠਾ ਵੀ ਉਹਦੇ ਕੋਲੇ ਨਾਲੇ ਕੋਈ ਤਮਾਨ ਵੀ ਨਹੀਂ ਗਾ।
ਹੂੰ ਹੂੰ ਉਹ ਡਟੇ ਆ
ਵੀ ਜਿਹੜੀਆਂ ਵੱਡੀਆਂ ਜਥੇਬੰਦੀਆਂ ਸੀਗੀਆਂ ਸਾਰੀਆਂ ਹੀ ਇਹ ਜਥੇਦਾਰਾਂ ਦੇ ਨਾਲ ਗਦਾਰੀਆਂ ਕਰ ਗਏ। ਵੀ ਉਹਨਾਂ ਨੇ ਜੋ ਵੀ ਕੌਮ ਦੀ ਸੇਵਾ ਕੀਤੀ ਹੈ, ਬੇਅੰਤ ਬੁੱਚੜਖਾਨੇ ਨੂੰ ਮਾਰਿਆ, ਚਾਹੇ ਹੋਰ ਸਿੰਘਾਂ ਦੇ ਉਹਨਾਂ ਨੇ ਬਦਲੇ ਲਏ ਗੁਰੂ ਘਰ ਦੇ ਜਿਹੜੇ ਦੋਸ਼ੀ ਸੀ, ਵੀ ਉਹਨਾਂ ਨੇ ਮੋਰਚਾ ਜਿਹੜਾ ਇਹ ਲਾਇਆ ਸੀਗਾ, ਉਹਨਾਂ ਨੇ ਆਪਦੇ ਘਰ ਵਾਸਤੇ ਨਹੀਂ ਸੀ ਇਹ ਕੋਈ ਕਾਰਜ ਕੀਤੇ, ਉਹਨਾਂ ਨੇ ਕੌਮ ਦੇ ਕੀਤੇ ਸੀ।
ਜੀ। ਜੀ ਕੌਮ ਦੇ ਜੀ। ਹਾਂਜੀ
ਤੇ ਕੌਮ ਨੇ ਉਹਨਾਂ ਦੇ ਨਾਲ ਬਹੁਤ ਵੱਡੀ ਗਦਾਰੀ ਕੀਤੀ ਹੈ, ਜਿਹਦੇ ਵਿੱਚ ਸੰਤ ਸਮਾਜ ਨੇ ਕੋਈ ਯੋਗਦਾਨ ਨਹੀਂ ਪਾਇਆ। ਉਹਦੇ ਵਿੱਚ ਆ ਜਿਹੜੇ ਨਾਨਕਸਰੀਏ ਹੈ, ਚਿੱਟੇ ਕੱਪੜੀਏ ਜਿਹੜੇ ਵੱਡੇ ਠੱਗ ਹੈ, ਇਹਨਾਂ ਨੇ ਕੋਈ ਯੋਗਦਾਨ ਨਹੀਂ ਪਾਇਆ। ਜੇਲ੍ਹਾਂ ਦੇ ਵਿੱਚ ਜਥੇਦਾਰ ਬੈਠੇ, ਉਹਨਾਂ ਨਾਲ ਵੀ ਗਦਾਰੀ ਕਰ ਗਏ।
ਜੀ
ਵੀ ਜਿਹੜੀ ਉਹਨਾਂ ਦੀ ਛਾਣ
ਜੀ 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 ਬਾਬਾ ਜੀ।
ਆ, ਜਿਹੜਾ ਅੰਮ੍ਰਿਤਪਾਲ ਨੂੰ ਡਿਗਰੂ ਜੇਲ੍ਹ ਦੇ ਵਿੱਚ ਲੈ ਕੇ ਗਏ ਹੈ, ਗਵਰਨਮੈਂਟ ਨੂੰ ਪਤਾ ਹੈ ਵੀ ਇਹ ਜਿਹੜੇ ਸਿੱਖ ਹੈ, ਜਿਹੜੇ ਜਥੇਬੰਦੀਆਂ, ਇਹ ਗੌਰਮੈਂਟ ਦੇ ਪਿੱਠੂ ਬਣ ਚੁੱਕੇ ਆ, ਇਹ ਗਦਾਰ ਹੋ ਚੁੱਕੇ ਆ।
ਹੂੰ ਹੂੰ ਜੀ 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 ਗੱਲ ਇਹ ਹੈਗੀ ਕਿ ਬਾਬਾ ਰਾਜਾ ਰਾਜ ਸਿੰਘ ਨੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਆਪਦਾ ਡੇਰਾ ਲਗਾਇਆ ਤੇ ਉਹੀ ਮੇਨ ਰੋਡ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਖੁਲਵਾਇਆ ਗਿਆ, ਤੇ ਉਹੀ ਜਿਹੜਾ ਰੋਡ ਸੀਗਾ ਸਰਕਾਰ ਦੀ ਰੀੜ੍ਹ ਦੀ ਹੱਡੀ ਸੀਗੀ ਜਦੋਂ ਬੰਦ ਸੀਗਾ, ਲੇਕਿਨ ਉਹ ਰੋਡ ਖੋਲ੍ਹ ਦਿੱਤਾ ਗਿਆ। ਫਿਰ ਉਸ ਤੋਂ ਬਾਅਦ ਜਿਹੜਾ ਧਰਨਾ ਲੱਗਿਆ ਜਾਂ ਉੱਥੇ ਇਨਸਾਫ ਮੋਰਚਾ ਲੱਗਿਆ, ਉਹਦਾ ਕੋਈ ਅਸਰ ਤਾਂ ਰਹਿ ਨਹੀਂ ਗਿਆ।
ਵੇਖੋ ਜੀ, ਇਹ ਜਿਹੜਾ ਨਾ ਜਿਹੜੀ ਅਸਲ ਪੋਜੀਸ਼ਨ ਹੈ ਨਾ, ਇਹ ਅਸਲ ਤਾਂ ਮੋਰਚਾ ਤੁਸੀਂ ਕਹੋਗੇ ਵੀ ਲੱਗਿਆ ਹੋਇਆ ਹੈ, ਮੇਰੇ ਮੁਤਾਬਕ ਤਾਂ ਮੋਰਚਾ ਇਹ ਫੇਲ ਹੋ ਚੁੱਕਿਆ ਹੈ।
ਜੀ ਹਾਂ ਜੀ।
ਵੀ ਜਿਹੜੇ ਚਾਲੀ ਪੰਜਾਹ ਬੰਦੇ ਉੱਥੇ ਰਹਿ ਗਏ, ਉਹਨਾਂ ਦੀ ਵਿਚਾਰਿਆਂ ਦੀ ਕੀ ਔਕਤ ਹੈ ਵੀ ਸਰਕਾਰ ਦੇ ਨਾਲ ਉਹ ਅੜ ਜਾਣਗੇ।
ਬਾਬਾ ਜੀ, ਇੱਥੇ ਕਹਿਣ ਵਾਲੀ ਗੱਲ ਬਣਦੀ ਹੈ ਵੀ ਬਾਬਾ ਰਾਜਾ ਰਾਜ ਸਿੰਘ ਖਨੌਰੀ ਬਾਰਡਰ ਚਲੇ ਜਾਂਦੇ ਨੇ, ਸ਼ੰਭੂ ਬਾਰਡਰ ਚਲੇ ਜਾਂਦੇ ਨੇ ਆਪਣੇ ਘੋੜੇ ਜੋੜੇ ਲੈ ਕੇ ਤੇ ਹਾਥੀ ਵਗੈਰਾ ਸਾਰਾ ਕੁਝ ਲੈ ਕੇ ਇੱਥੋਂ ਚਲੇ ਜਾਂਦੇ ਨੇ। ਕੀ ਇਹ ਮੋਰਚਾ ਜਿੱਤ ਜਿੱਤ ਲਿਆ ਸੀਗਾ?
ਮੈਂ ਉਹੀ ਜੀ ਸਿੰਘ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਹੈ, ਜਦੋਂ ਇਹ ਰਾਜੇ ਸਿੰਘ ਰਾਜੇ ਵਾਲੀ ਉੱਥੇ ਗਏ, ਮੈਂ ਉਦੋਂ ਵੀ ਵੀਡੀਓ ਪਾਈ ਸੀ ਵੀ ਵੀ ਤੁਸੀਂ ਜਿਹੜੀ ਅਰਦਾਸ ਕੀਤੀ ਸੀ ਵੀ ਅਸੀਂ ਸਿਰ ਦੇਵਾਂਗੇ, ਅਸੀਂ ਉਹਨਾਂ ਨੂੰ ਬਾਹਰ ਲੈ ਕੇ ਆਵਾਂਗੇ।
ਹੂੰ
ਅਸੀਂ ਓਨਾ ਚਿਰ ਇੱਥੋਂ ਅਸੀਂ ਨਹੀਂ ਜਾਵਾਂਗੇ ਜਿੰਨਾ ਚਿਰ ਸਾਡੇ ਜਥੇਦਾਰ ਰਿਹਾ ਹੋ ਕੇ ਨਹੀਂ ਆਉਂਦੇ।
ਜੀ।
ਤੇ ਜਿੱਦਣ ਇਹਨਾਂ ਨੇ ਜੁੱਲੀ ਬਿਸਤਰਾ ਉੱਥੋਂ ਚੱਕਿਆ, ਵੀਡੀਓ ਪਾਈ ਹੈ ਵੀ ਮੇਰੇ ਪਿਓ ਨੇ ਕਿਹਾ ਵੀ ਉੱਥੇ ਚਲੇ ਚਲੇ ਜਾਓ, ਵੀ ਕੀ ਇਹ ਮੋਰਚਾ ਇੱਥੋਂ ਜਿੱਤ ਲਿਆ ਸੀ?
ਜੀ ਜੀ ਜੀ।
ਕੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਿਹੜੀ ਤੁਸੀਂ ਅਰਦਾਸ ਕੀਤੀ ਸੀ, ਕੀ ਉਹ ਦਰਸ਼ਨ ਸਿੰਘ ਫੇਰੂ ਮਾਨ ਵਾਂਗੂ ਉਹ ਸਿਰੇ ਲਾਤੀ ਸੀ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਇੱਥੇ ਛੱਡ ਕੇ ਅਰਦਾਸ ਤੋਂ ਮੁਨਕਰ ਹੋ ਕੇ ਤੁਸੀਂ ਸਿੰਘੂ ਬਾਰਡਰ ਤੇ ਚਲੇ ਗਏ ਤੇ ਉੱਥੋਂ ਹੁਣ ਫੇਰ ਵੀ ਜੁੱਲੀ ਬਿਸਤਰਾ ਚੱਕ ਕੇ ਫਿਰ ਤੁਸੀਂ ਵਾਪਸ ਆ ਗਏ।
ਜੀ
ਇਹਨਾਂ ਦੇ ਇਹੀ ਘਾਟਾ ਹੈ, ਇਹੀ ਘਾਟਾ ਸਾਨੂੰ ਲੈ ਕੇ ਬਹਿ ਗਈਆਂ।
ਜੀ ਜੀ।
ਜਿਹੜਾ ਸਾਡੀ ਸਿੱਖ ਕੌਮ ਸੀ ਵੀ ਜਿਹੜੀਆਂ ਸਾਡੀਆਂ ਸ਼ਾਨਾਂ ਸੀ, ਅੱਜ ਉਹ ਮਿੱਟੀ ਦੇ ਵਿੱਚ ਮਿਲਦੀਆਂ ਮੈਨੂੰ ਦਿਸ ਰਹੀਆਂ।
khalsa ਜੀ, ਅਗਲਾ ਸਵਾਲ ਹੈਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਨੂੰ ਜੇਲ੍ਹ ਦੇ ਵਿੱਚ ਇੱਕ ਹਫ਼ਤਾ ਰੱਖਿਆ ਗਿਆ ਤੇ ਉਹਨੇ ਇੱਕ ਗਿਲਾ ਕੀਤਾ ਸੋਸ਼ਲ ਮੀਡੀਆ ਤੇ ਆ ਕੇ, ਕਹਿੰਦੀ ਵੀ ਦਮਦਮੀ ਟਕਸਾਲ ਦੇ ਕਿੱਥੇ ਗਏ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕਿੱਥੇ ਗਏ ਸੰਪਰਦਾਵਾਂ ਦੇ ਜਿਹੜੇ ਜਥੇਦਾਰ ਹੈਗੇ। ਲੇਕਿਨ ਅੱਜ ਕਹਿੰਦੇ ਵੀ ਆਪਦੀ ਧੀ ਭੈਣ ਨੂੰ ਜਦੋਂ ਪੁਲਿਸ ਨੇ ਕੈਦ ਕੀਤਾ, ਜੇਲ੍ਹ 'ਚ ਰੱਖਿਆ, ਅੱਜ ਦਾ ਆਪ ਦਾ ਹੀ ਸਿੱਖ ਜਿਹੜਾ ਅੱਜ ਖੜਾ ਹੀ ਨਹੀਂ ਹੋਇਆ। ਕਹਿੰਦੀ ਵੀ ਮੇਰਾ ਬਹੁਤ ਵੱਡਾ ਗਿਲਾ ਇਹਨਾਂ ਤੇ।
ਵੇਖੋ ਜੀ, ਉਹ ਜਿਹੜਾ ਬਿਆਨ ਮੈਂ ਉਹ ਭੈਣ ਜੀ ਦਾ ਮੈਂ ਸੁਣਿਆ, ਸਤਿਕਾਰਯੋਗ ਮੇਰੀ ਭੈਣ ਦੇ ਥਾਂ ਲੱਗਦੀ ਹੈ ਵੀ ਮੈਂ ਦਸ ਦਿਨ ਉਹਨਾਂ ਦੇ ਘਰੇ ਵੀ ਰਿਹਾ, ਅੰਮ੍ਰਿਤਪਾਲ ਦੇ ਨਾਲ ਵੀ ਮਹੀਨਾ ਰਿਹਾ ਵੀ ਜਿਵੇਂ ਗੁਰਦੇਵ ਸਿੰਘ ਕੌਂਕੇ ਦਾ ਪਰਿਵਾਰ ਨੂੰ ਹਾਈਜੈਕ ਕਰ ਲਿਆ ਸੀ ਬਾਦਲ ਕਿਆਂ ਨੇ, ਵੀ ਪਹਿਲਾਂ ਤਾਂ ਗੁਰਦੇਵ ਸਿੰਘ ਕੌਂਕੇ ਦਾ ਕਤਲ ਇਹਨਾਂ ਨੇ ਕਰਾਇਆ ਸੁਮੇਧ ਸੈਣੀ ਨੇ, ਤੇ ਜਿਹੜਾ ਬੁੱਚੜ ਮਰ ਗਿਆ ਸਵਰਨ ਸਿੰਘ ਘੋਟਣਾ ਤੇ ਜਸਵੀਰ ਸਿੰਘ ਰੋਡੇ, ਸਿਮਰਨਜੀਤ ਸਿੰਘ ਮਾਨ, ਸਾਰੀਆਂ ਜਥੇਬੰਦੀਆਂ ਨੇ ਜਦੋਂ ਉਹਦਾ ਕੇਸ ਕੱਢਿਆ ਤੇ ਕੇਸ ਤੁਰਨ ਲੱਗਿਆ ਤੇ ਇਹ ਜਿਹੜੀ ਸ਼੍ਰੋਮਣੀ ਕਮੇਟੀ ਹੈ ਤੇ ਬਾਦਲ ਕਿਆਂ ਨੇ ਉਹਨੂੰ ਹਾਈਜੈਕ ਕਰ ਲਿਆ।
ਜੀ। ਜੀ। ਹਾਂਜੀ। ਹੂੰ ਹਾਂਜੀ। ਹਾਂਜੀ। ਹੂੰ
ਇਸੇ ਤਰ੍ਹਾਂ ਹੀ ਜਦੋਂ ਅੰਮ੍ਰਿਤਪਾਲ ਨੂੰ ਡਿਗਰੂ ਆਪਣਾ ਅਸਾਮ ਜੇਲ੍ਹ 'ਚ ਲੈ ਕੇ ਗਏ ਹੈ, ਇਸੇ ਪਰਿਵਾਰ ਨੇ ਹੀ ਉਹਨਾਂ ਦਾ ਵਕੀਲ ਹੈ ਉਹਨੂੰ ਸਾਰੇ ਅਧਿਕਾਰ ਦੇ ਦਿੱਤੇ ਵੀ ਅਸੀਂ ਅਕਾਲ ਤਖਤ ਨੂੰ ਮੰਨਦੇ ਹਾਂ।
ਜੀ। ਜੀ।
ਵੀ ਆਪਣਾ ਅੰਮ੍ਰਿਤਪਾਲ ਦੇ ਡੈਡੀ ਦੇ ਬਿਆਨ ਸੀ ਵੀ ਅਸੀਂ ਅਕਾਲ ਤਖਤ ਨੂੰ ਮੰਨਦੇ, ਜੋ ਹੁਕਮਨਾਮਾ ਅਕਾਲ ਤਖਤ ਤੋਂ ਸਾਨੂੰ ਆਊਗਾ ਸਾਨੂੰ ਪੂਰਨ ਭਰੋਸਾ ਵੀ ਸਾਡੀ ਅਕਾਲ ਤਖਤ ਤੋਂ ਸਾਨੂੰ ਇਨਸਾਫ ਮਿਲੂਗਾ।
ਜੀ ਜੀ। ਜੀ ਜੀ।
ਵੀ ਇਹਨਾਂ ਲੋਕਾਂ ਨੂੰ ਪਹਿਲਾਂ ਵੀ ਪਤਾ ਸੀ ਵੀ ਇਹ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ, ਇਹ ਜਥੇਦਾਰ ਨਹੀਂ, ਇਹ ਤਾਂ ਬਾਦਲ ਦੀ ਰਖੇਲ ਹੈ।
ਹੂੰ
ਵੀ ਵੀ ਹੁਣ ਜੋ ਪਿੱਟਦੇ ਹੈ ਵੀ ਜਦੋਂ ਉੱਥੇ ਜਥੇਬੰਦੀ ਅੰਮ੍ਰਿਤਪਾਲ ਮਹਿਰੋਂ ਬੋਲਿਆ ਸੀ, ਉਸ ਵੇਲੇ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਤੂੰ ਅਕਾਲ ਤਖਤ ਦੇ ਜਿਹੜੇ ਜਥੇਦਾਰ ਉਹਨਾਂ ਦੇ ਉਲਟ ਨਾ ਬੋਲ, ਤੂੰ ਨਿਹੰਗਾਂ ਸਿੰਘਾਂ ਦੇ ਉਲਟ ਨਾ ਬੋਲ।
ਜੀ।
ਉਹਨੇ ਗੱਲਾਂ ਬੜੀਆਂ ਖਰੀਆਂ ਕਹੀਆਂ ਸੀ।
ਜੀ।
ਇਸੇ ਪਰਿਵਾਰ ਨੇ ਵਿਰੋਧ ਕੀਤਾ ਸੀ ਤੇ ਅੱਜ ਇਹ ਇਹੀ ਪਰਿਵਾਰ ਆਪਣਾ ਮੰਨ ਰਿਹਾ ਵੀ ਸਾਡੇ ਨਾਲ ਗਦਾਰੀ ਹੋਈ ਹੈ।
ਜੀ।
ਜਦੋਂ ਇਹਨਾਂ ਨੂੰ ਇਹ ਪਤਾ ਹੈ ਵੀ ਮੁੱਢੋਂ ਲਾ ਕੇ ਇਹ ਜਿਹੜੇ ਅਕਾਲ ਤਖਤ ਦੇ ਜਥੇਦਾਰ ਹੈ, ਇਹ ਬਾਦਲ ਦੇ ਬਣਾਏ ਹੋਏ ਜਥੇਦਾਰ ਹੈ, ਇਹ ਅਕਾਲ ਤਖਤ ਦੇ ਜਥੇਦਾਰ ਨਹੀਂ। ਤੇ ਜਦੋਂ ਇਹਨਾਂ ਦੇ ਪਰਿਵਾਰ ਨੂੰ ਪਤਾ ਸੀਗਾ ਵੀ ਇਹ ਸਾਡੇ ਨਾਲ ਮੁੱਢੋਂ ਲਾ ਕੇ ਬਾਬਾ ਜਰਨੈਲ ਸਿੰਘ ਤੋਂ ਲਾ ਕੇ ਗਦਾਰੀਆਂ ਕਰਦੇ ਆਏ ਹੈ ਤੇ ਇਹ ਸਾਡੇ ਨਾਲ ਵੀ ਕਰਨਗੇ, ਤੇ ਇਹਨਾਂ ਨੇ ਸਾਰੀ ਕਾਰਵਾਈ ਅਕਾਲੀ ਦਲ ਬਾਦਲ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਦੇਤੀ ਵੀ ਸਾਡੀ ਪੈਰਵਾਈ ਇਹ ਕਰਨਗੇ, ਤੇ ਜਿਹੜੀਆਂ ਸੁਪਰੀਮ ਜਥੇਬੰਦੀਆਂ ਸੀ ਉਹ ਸਾਰੀਆਂ ਪਿੱਛੇ ਹਟ ਗਈਆਂ।
ਜੀ, ਜੀ ਜੀ, ਹੂੰ।
ਵੀ ਇਹ ਘਾਟਾ ਇਹਨਾਂ ਨੇ ਆਪ ਪਾਇਆ ਵੀ ਇਹਨਾਂ ਨੇ ਗਦਾਰਾਂ ਦਾ ਉੱਥੇ ਸਾਥ ਮੰਗਿਆ ਤੇ ਜਿਹੜੇ ਸਿੰਘ ਸੀਗੇ ਤੇ ਸਿੰਘਾਂ ਦਾ ਇਹਨਾਂ ਨੇ ਵਿਰੋਧ ਕੀਤਾ ਵੀ ਅਸੀਂ ਅਕਾਲ ਤਖਤ ਦੇ ਨਾਲ ਚੱਲਾਂਗੇ, ਵੀ ਅਸੀਂ ਜੋ ਸਾਨੂੰ ਉਹ ਕਹਿਣਗੇ ਅਸੀਂ ਉਹਨਾਂ ਦੇ ਨਾਲ ਚੱਲ ਕੇ ਤੇ ਅਸੀਂ ਕਾਰਵਾਈ ਕਰਨਗੇ।
ਜੀ।
ਇਹਨਾਂ ਨੂੰ ਇਸ ਗੱਲ ਦਾ ਪਤਾ ਸੀਗਾ ਵੀ ਇਹ ਮੁੱਢੋਂ ਲਾ ਕੇ ਗਦਾਰੀਆਂ ਕਰਦੇ ਰਹੇ, ਤੇ ਜਦੋਂ ਮਜੀਠੀਏ ਨੇ ਤਾਂ ਉਹਨੂੰ ਫਸਾਇਆ ਅੰਮ੍ਰਿਤਪਾਲ ਨੂੰ, ਵੀ ਜਿਹੜਾ ਕਹਿੰਦਾ ਤਿੰਨ ਦਿਨ ਮੈਨੂੰ ਦਿਓ ਮੈਂ ਕੁੱਟ ਕੇ ਇਹਨੂੰ ਸਿੱਧਾ ਕਰ ਦਾਂ।
ਜੀ ਜੀ ਜੀ
ਤੇ ਉਹੀ ਸਿਮਰਨਜੀਤ ਕੌਰ ਬਾਦਲ ਜਿਹੜੀ ਸੀ ਉਹ ਪਾਰਲੀਮੈਂਟ ਜਾਂਦੀ ਸੀ ਵੀ ਇਹਨੂੰ ਅੰਦਰ ਕਰੋ, ਉਹੀ ਸੁਖਬੀਰ ਬਾਦਲ ਸੀ ਇਹਨੂੰ ਅੰਦਰ ਕਰੋ।
ਜੀ,
ਤੇ ਜਿਹੜੀ ਅਕਾਲ ਤਖਤ ਦੇ ਜਥੇਦਾਰ ਹੈ ਸ਼੍ਰੋਮਣੀ ਕਮੇਟੀ ਤੇ ਉਹ ਅਧੀਨ ਕਿਹਦੇ ਹੈ?
ਹੂੰ
ਉਹ ਅਧੀਨ ਤਾਂ ਸਾਰੀ ਬਾਦਲ ਕੇ ਹੀ ਹੈ ਨਾ।
ਜੀ।
ਤੇ ਜਦੋਂ ਮਜੀਠੀਏ ਨੇ ਤਾਂ ਉਹਨੂੰ ਫਸਾਇਆ, ਤੇ ਇਹ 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 ਕਹਿੰਦੇ ਸੀ ਵੀ ਸਾਨੂੰ ਇਨਸਾਫ ਹੀ ਇਸ ਦੂਜਾ ਵੀ ਕਮੇਟੀ ਤੋਂ ਮਿਲੂਗਾ, ਵੀ ਧਾਮੀ ਸਾਹਿਬ ਸਾਨੂੰ ਇਨਸਾਫ ਦੇਣਗੇ ਤੇ ਅਕਾਲ ਤਖਤ ਦਾ ਜਥੇਦਾਰ ਇਨਸਾਫ ਦੇਊਗਾ, ਤੇ ਵੀ ਹੁਣ ਹੁਣ ਕਿਉਂ ਚੀਕਾਂ ਮਾਰਦੇ ਆ?
ਸੋ khalsa ਜੀ, ਸਵਾਲ ਲਾਸਟ ਸਵਾਲ ਕਰਦੇ ਹਾਂ, ਸ਼ਾਰਟ ਦੇ ਵਿੱਚ ਗੱਲ ਕਰੋ ਥੋੜੀ ਜੀ ਬਸ, ਵੀ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ, ਨਾਨਕਸਰ ਸੰਪਰਦਾ ਹੈਗੀ ਹੈ, ਬਾਬਾ ਬਿਧੀ ਚੰਦ ਸੰਪਰਦਾ ਹੈਗੀ ਹੈ ਜਾਂ ਬਾਬਾ ਬੁੱਢਾ ਦਲ ਸੰਪਰਦਾ ਹੈਗੀ ਹੈ, ਇਹ ਸਾਰੇ ਜਥੇਦਾਰ ਜਦੋਂ ਸਰਕਾਰੀ ਹੋ ਚੁੱਕੇ ਨੇ ਤੇ ਫਿਰ ਕੌਮ ਨੂੰ ਫਿਰ ਇਨਸਾਫ ਦੀ ਮੰਗ ਤਾਂ ਹੁਣ ਕਰਨੀ ਵੀ ਨਹੀਂ ਚਾਹੀਦੀ ਇਹਨਾਂ ਦੇ ਕੋਲੋਂ, ਫਿਰ ਕੰਮ ਕੌਮ ਕਰੇ ਕੀ?
ਹਾਂਜੀ, ਵੇਖੋ ਜੀ, ਇਹ ਕੋਈ ਅੱਜ ਦੀ ਗੱਲ ਨਹੀਂ, ਦੂਜਾ ਇਹ ਸਿੰਘ ਬਾਹਰ ਆ ਸਕਦੇ ਆ,
ਜੀ ਜੀ, ਹੂੰ ਹੂੰ
ਆ ਸਕਦੇ ਆ ਵੀ ਉਹਦੇ ਵਿੱਚ ਮੈਂ ਇਹਨਾਂ ਨੂੰ ਚੰਡੀਗੜ੍ਹ ਵਕੀਲ ਸੀ ਸੁਪਰੀਮ ਕੋਰਟ ਦਾ ਆਇਆ ਸੀ, ਉਹਨੂੰ ਮੈਂ ਇਹ ਤਿੰਨ ਵਿਚਾਰ ਦੱਸੇ ਸੀ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੱਸ ਦੂੰਗਾ ਵੀ ਉਹ ਸਿੰਘ ਬਰੀ ਕਿਵੇਂ ਹੋਣੇ ਆ, ਕਿਵੇਂ ਉਹ ਬਾਹਰ ਆਉਣੇ।
ਅੱਛਾ ਜੀ
ਹੁਣ ਵੀਡੀਓ ਆਪਣੀ ਲੰਮੀ ਹੋ ਜਾਣੀ ਹੈ, ਆਪਾਂ ਜਿਹੜੀ ਅਗਲੀ ਵੀਡੀਓ ਬਣਾਵਾਂਗੇ ਉਹਦੇ 'ਚ ਤੁਹਾਨੂੰ ਦੱਸ ਦਿਆਂਗੇ ਵੀ ਸਿੰਘ ਵੀ ਬਾਹਰ ਆ ਜਾਣਗੇ, ਸਾਰਾ ਕੁਝ ਹੋ ਜਾਊਗਾ।
ਜੀ।
ਵੀ ਇਹਨਾਂ ਲੋਕਾਂ ਤੋਂ ਉਮੀਦ ਨਾ ਰੱਖੋ।
ਵੀ ਜਿਹੜੇ ਇਹ ਦਲ ਪੰਥ ਆ ਨਾ, ਵੀ ਇਹਨਾਂ ਤੋਂ ਉਮੀਦ ਨਾ ਰੱਖੋ ਵੀ ਇਹ ਇਹ ਸਾਡੇ ਅਕਾਲ ਤਖਤ ਦਾ ਜਥੇਦਾਰ ਹੈ ਜਿਹੜਾ ਇਹ ਸਾਡੇ ਸਿੰਘਾਂ ਨੂੰ ਬਾਹਰ ਲੈ ਆਊਗਾ ਚਾਹੇ ਦਲ ਪੰਥ ਲੈ ਆਉਣਗੇ।
ਹੂੰ ਜੀ,
ਇਹ ਇਹ ਇਹਨਾਂ ਨੇ ਤਾਂ ਲਾਇਸੈਂਸ ਲਏ ਹੋਏ ਆ, ਗੌਰਮੈਂਟਾਂ ਤੋਂ ਹਥਿਆਰ ਲਏ ਹੋਏ। ਜੇਕਰ ਗੌਰਮੈਂਟ ਦੇ ਅੱਜ ਉਲਟ ਬੋਲਦੇ, ਕੱਲ੍ਹ ਨੂੰ ਇਹਨਾਂ ਦੇ ਹਥਿਆਰ ਜ਼ਬਤ ਕਰ ਲੈਣਗੇ। ਉਹ ਉਹ ਇਹਨਾਂ ਨੂੰ ਦਸਵੇਂ ਪਾਤਸ਼ਾਹ ਨੇ ਕਢਾ ਕੇ ਲਿਆਉਣਾ ਹੈ, ਦੂਜਾ ਜਿਹੜੇ ਆਪਣੇ ਜਥੇਦਾਰ ਹੈ।
ਜੀ ਜੀ ਜੀ।
ਹਾਂਜੀ, ਉਹਦਾ ਮੇਰੇ ਕੋਲੇ ਫਾਰਮੂਲਾ ਹੈਗਾ, ਜੇ ਉਹ ਕੌਮ ਮੰਨ ਲੇ, ਅਗਲੀ ਵੀਡੀਓ 'ਚ ਤੁਹਾਨੂੰ ਮੈਂ ਦੱਸ ਦੂੰਗਾ, ਸਿੰਘ ਵੀ ਬਾਹਰ ਆ ਜਾਣਗੇ, ਰਿਹਾਅ ਵੀ ਹੋ ਜਾਣਗੇ, ਜੇ ਉਸ ਫਾਰਮੂਲੇ ਦੇ ਉੱਤੇ ਕਾਰਵਾਈ ਹੋ ਜੇ ਤਾਂ।
ਸੋ ਬਾਬਾ ਹਮੀਰ ਸਿੰਘ ਜੀ, ਆਪ ਜੀ ਨੇ ਡੂੰਘਾਈ ਦੇ ਵਿੱਚ ਗੱਲਬਾਤ ਦੱਸੀ ਹੈ, ਜਾਣਕਾਰੀ ਦਿੱਤੀ ਹੈਗੀ ਹੈ ਸੰਗਤਾਂ ਨੂੰ ਕਿ ਜਿਵੇਂ ਕੌਮੀ ਇਨਸਾਫ ਮੋਰਚਾ ਲੱਗਿਆ ਸੀਗਾ, ਉੱਥੇ ਕੀ ਕੀ ਹੋਇਆ, ਅੱਜ ਜਥੇਦਾਰ ਕੀ ਕਰਦੇ ਨੇ, ਕੀ ਕਰਨਾ ਚਾਹੀਦਾ ਹੈਗਾ ਸੀਗਾ। ਤੁਸੀਂ ਬਹੁਤ ਡੂੰਘੀਆਂ ਗੱਲਾਂ ਕੀਤੀਆਂ ਨੇ। ਸੋ ਦਰਸ਼ਕੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਜਵਾਬ ਕਮੈਂਟ ਦੇ ਵਿੱਚ ਜ਼ਰੂਰ ਦਿਓ। ਸੋ ਬਾਬਾ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਧੰਨਵਾਦ।